ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਦਿਲਾਂ ਦਾ ਤਾਂ ਦਰਦ ਉਹ ਜਾਣੇ ਮੇਰਾ ਪਾਤਸ਼ਾਹ, ਭਲੇ ਅਤੇ ਬੁਰੇ ਨੂੰ ਪਛਾਣੇ ਮੇਰਾ ਪਾਤਸ਼ਾਹ। ਸਭਨਾ ਦਾ ਰੱਖਦੇ ਖਿਆਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਕੱਟਦੇ ਚੁਪਹਿਰੇ ਆ ਕੇ ਦਰ ਤੇ ਸਵਾਲੀ ਜੋ।